ਗਾਇਜ਼, ਜੇ ਤੁਹਾਨੂੰ ਵੀ ਮੇਰੇ ਵਾਂਗੂ ਜੋਰਾਂ ਸ਼ੋਰਾਂ ਨਾਲ ਭੁੱਖ ਲੱਗੀ ਹੈ ਬਟ ਘਰ 'ਚ ਕੋਈ ਸਬਜ਼ੀ ਨਹੀਂ ਹੈਗੀ, ਨਾਰਮਲੀ ਸਬਜ਼ੀਆਂ ਨੇ ਆਲੂ, ਪਿਆਜ਼, ਮਿਰਚ, ਟਮਾਟਰ ਵਗੈਰਾ ਘਰ ਵਿੱਚ, ਬਟ ਕੋਈ ਸਬਜ਼ੀ ਨਹੀਂ ਹੈਗੀ ਜੋ ਤੁਸੀਂ ਬਣਾ ਕੇ ਖਾ ਸਕੋ। ਜੇ ਭਾਈ ਨੂੰ ਉਡੀਕਦੇ ਪਏ ਹੋ, ਭਾਈ ਨਹੀਂ ਆਉਂਦਾ ਪਿਆ, ਤੁਸੀਂ ਭੁੱਖ ਨਾਲ ਚੂਹੇ ਢਿੱਡ ਤੋੜਦੇ ਪਏ ਨੇ, ਬਟ ਆਲੂ ਬਣਾਉਣ ਨੂੰ ਖਾਣ ਨੂੰ ਦਿਲ ਨਹੀਂ ਕਰਦਾ। ਤਰੀ ਵਾਲੇ ਆਲੂ, ਕਦੇ ਸੁੱਕੇ ਆਲੂ, ਕਦੇ ਜੇ ਆਲੂ, ਕਦੇ ਉਹ ਆਲੂ ਖਾ ਖਾ ਕੇ ਜੇ ਤੁਸੀਂ ਅੱਕ ਚੁੱਕੇ ਹੋ, ਤਾਂ ਅੱਜ ਮੈਂ ਤੁਹਾਨੂੰ ਆਲੂ ਹੀ ਇੱਕ ਅਲੱਗ ਤਰੀਕੇ ਨਾਲ ਬਣਾ ਕੇ ਦਿਖਾਉਂਦੀ ਹਾਂ। ਤੁਸੀਂ ਇਸ ਤਰੀਕੇ ਨਾਲ ਆਲੂ ਬਣਾ ਕੇ ਉਂਗਲੀਆਂ ਚੱਟ ਚੱਟ ਕੇ ਖਾਓਗੇ। ਕਰਨਾ ਕੁਛ ਨਹੀਂ, ਉਹਦੇ ਵਾਸਤੇ ਕੁਝ ਕੁ ਸਮਾਨ ਚਾਹੀਦਾ ਵਾ। 4-5 ਆਲੂ ਲੈ ਲੈਣੇ ਨੇ, 4-5 ਪਿਆਜ਼ ਲੈ ਲੈਣੇ ਨੇ। ਆਲੂ ਨੂੰ ਛਿੱਲ ਕੇ, ਆਲੂ ਪਿਆਜ਼ ਨੂੰ ਛਿੱਲ ਕੇ ਤੇ ਬਾਅਦ ਵਿੱਚ ਉਹਨਾਂ ਦੇ ਆਲੂ ਦੇ ਛੋਟੇ ਛੋਟੇ ਟੋਟੇ ਕਰ ਲੈਣੇ, ਜਿੱਦਾਂ ਆਪਾਂ ਨੋਰਮਲੀ ਸਬਜ਼ੀ ਬਣਾਉਂਦੇ ਹਾਂ। ਤੇ ਪਿਆਜ਼ ਦੇ ਕੁਛ ਆਪਾਂ ਪੀਸ ਇੱਦਾਂ ਦੇ ਕੱਟ ਲੈਣੇ ਨੇ ਤੇ ਕੁਝ ਪੀਸ ਆਪਾਂ ਛੋਟੇ ਛੋਟੇ ਬਰੀਕ ਬਰੀਕ ਕੱਟ ਲੈਣੇ ਨੇ। ਟਮਾਟਰ ਤੇ ਅਦਰਕ ਨੂੰ ਆਪਾਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ, ਜੇ ਤੁਹਾਡੇ ਕੋਲ ਲਸਣ ਵੀ ਹੈਗਾ ਤਾਂ ਲਸਣ ਵੀ ਲੈ ਲਿਓ, ਮੇਰੇ ਕੋਲ ਹੈ ਨਹੀਂ, ਇਸ ਕਰਕੇ ਮੈਂ ਸਕਿਪ ਕਰਤਾ। ਟਮਾਟਰ ਤੇ ਅਦਰਕ ਨੂੰ ਆਪਾਂ ਗ੍ਰਾਈਂਡਰ 'ਚ ਪਾ ਕੇ ਗ੍ਰਾਈਂਡਰ 'ਚ ਤੇ ਬਾਰੀਕ ਪੇਸਟ ਬਣਾ ਲੈਣਾ। ਬਿਲਕੁਲ ਪਤਲਾ ਪੇਸਟ ਬਣਾ ਲੈਣਾ। ਫਿਰ ਇੱਕ ਕੜਾਹੀ 'ਚ ਤੇਲ ਗਰਮ ਕਰਕੇ ਆਪਣੇ ਆਲੂਆਂ ਨੂੰ ਪਹਿਲਾਂ ਕੜਾਹੀ ਵਿੱਚ ਪਾ ਕੇ ਫਰਾਈ ਕਰ ਲੈਣਾ। ਸਾਰੇ ਆਲੂ ਪਾ ਲੈਣੇ ਜਿੰਨੇ ਵੀ ਨੇ। ਆਂਚ ਨੀਚੋਂ ਫੁੱਲ ਕਰ ਲੈਣੀ ਹੈ। ਆਲੂਆਂ ਨੂੰ ਆਪਾਂ ਗ੍ਰੇਵੀ ਦੇ ਵਿੱਚ ਨਹੀਂ ਪਕਾਉਣਾ ਹੈਗਾ, ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਆਪਾਂ ਇੱਥੇ ਹੀ ਪੋਲੇ ਕਰ ਲੈਣਾ। ਫਰਾਈ ਕਰਦੇ ਕਰਦੇ ਬਰਾਊਨ ਹੋਣ ਤੱਕ ਤੇ ਆਪਾਂ ਵੇਟ ਕਰਦੇ ਹਾਂ। ਹਿਲਾ ਹਿਲਾ ਕੇ ਫਰਾਈ ਕਰਦੇ ਰਹਿਣਾ, ਨਾਲ ਨਾ ਲੱਗ ਜਾਣ ਸਾਰੇ, ਕੋਈ ਘੱਟ ਵੱਧ ਫਰਾਈ ਨਾ ਹੋ ਜਾਣ। ਜਦੋਂ ਆਲੂ ਸਾਰੇ ਗੋਲਡਨ ਬਰਾਊਨ ਹੋ ਜਾਣ, ਉਦੋਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਣਾ। ਜਿਸ ਤੇਲ ਵਿੱਚ ਆਪਾਂ ਆਲੂ ਫਰਾਈ ਕੀਤਾ ਸੀ, ਹੁਣ ਉਸੇ ਤੇਲ ਦੇ ਵਿੱਚ ਆਪਣੇ ਕੱਟੇ ਹੋਏ ਮੋਟੇ-ਮੋਟੇ ਪੀਸ ਤੜਕ ਤੜਕ ਤੋਂ ਬਚ ਕੇ ਗਾਇਸ, ਪਿੱਛੇ ਹੋ ਜਾ। ਪਿਆਜ਼ ਜਿਹੜੇ ਨੇ ਥੋੜ੍ਹੇ ਛੇਤੀ ਪੋਲੇ ਹੋ ਜਾਂਦੇ ਨੇ, ਇਸ ਕਰਕੇ ਇਹਨਾਂ ਨੂੰ ਥੋੜ੍ਹੀ ਦੇਰ ਹੀ ਫਰਾਈ ਕਰਕੇ ਜਲਦੀ ਬਾਹਰ ਕੱਢ ਲੈਣਾ।
ਆਲੂ ਆਪਣੇ ਸਾਰੇ ਫਰਾਈ ਹੋ ਕੇ ਆਪਣੇ ਕੱਢ ਲਏ ਨੇ। ਹੁਣ ਬਸ ਪਿਆਜ਼ ਵੀ ਹੋ ਚੱਲੇ ਨੇ, ਇਹਨਾਂ ਨੂੰ ਵੀ ਆਲੂਆਂ ਦੇ ਨਾਲ ਹੀ ਕੱਢ ਲੈਣਾ। ਜਿਸ ਤੇਲ ਵਿੱਚ ਤੁਸੀਂ ਫਰਾਈ ਕੀਤੇ ਸੀ ਪਿਆਜ਼ ਅਤੇ ਆਲੂ, ਜੇ ਉਹ ਤੇਲ ਤੁਹਾਡਾ ਬਹੁਤ ਆ ਤੇ ਠੀਕ ਹੈ, ਜੇ ਘੱਟ ਹੋ ਗਿਆ ਬਿਲਕੁਲ ਤਾਂ ਉਹਦੇ ਵਿੱਚ ਥੋੜ੍ਹਾ ਹੋਰ ਤੇਲ ਪਾ ਕੇ ਪਹਿਲਾਂ ਗਰਮ ਕਰ ਲੈਣਾ। ਦੇਖੋ, ਧੂੰਏਂ ਨਿਕਲਣ ਲੱਗ ਪਏ। ਹੁਣ ਇਹਦੇ ਵਿੱਚ ਆਪਾਂ ਆਹ ਜਿਹੜਾ ਕੱਟਿਆ ਹੋਇਆ ਪਿਆਜ਼ ਛੋਟੇ ਛੋਟੇ ਬਰੀਕ ਬਰੀਕ ਇਹ ਪਾਉਣਾ। ਪਿੱਛੇ ਹੋ ਜਾਓ ਪਹਿਲਾਂ। ਜ਼ਿਆਦਾਤਰ ਲੋਕ ਜੀਰਾ ਪਹਿਲਾਂ ਪਾ ਦਿੰਦੇ ਨੇ, ਬਟ ਮੈਂ ਜੀਰਾ ਜਿਹੜਾ ਹੈ ਪਿਆਜ਼ ਪਾਉਣ ਤੋਂ ਬਾਅਦ ਪਾਉਂਦੀ ਹਾਂ। ਉਹਦੇ ਨਾਲ ਇਹ ਕਿ ਜੀਰਾ ਸੜਦਾ ਨਹੀਂ ਜ਼ਿਆਦਾ, ਪਿਆਜ਼ ਦੇ ਨਾਲ ਵਧੀਆ ਭੁੱਜ ਜਾਂਦਾ। ਪਿਆਜ਼ ਦੇ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾਉਣੀ ਆ ਆਪਾਂ ਅੱਧਾ ਚਮਚ ਹਲਦੀ, ਅੱਧਾ ਚਮਚ ਮਿਰਚਾਂ ਅਤੇ ਗਰਮ ਮਸਾਲਾ। ਆਂਚ ਘੱਟ ਕਰਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਣਾ ਵਿੱਚ ਤੇਲ ਫੇਰ ਆਏ, ਮਸਾਲੇ ਸੜਦੇ ਤਾਂ ਨਹੀਂ। ਜੇ ਤੇਲ ਘੱਟ ਹੁੰਦਾ ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਸੀ ਤਾਂ ਕਿ ਮਸਾਲੇ ਸੜਨ ਨਾ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਦਾ ਪੇਸਟ ਜਿਹੜਾ ਬਣਾਇਆ ਸੀ, ਇਹ ਵਾਲਾ। ਟਮਾਟਰ ਦਾ ਪੇਸਟ ਵਿੱਚ ਪਾਉਣ ਤੋਂ ਬਾਅਦ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ। ਮੈਂ ਹਜੇ ਇੱਕ ਚਮਚ ਪਾਉਂਦੀ ਹਾਂ। ਜੇ ਮੇਰੀ ਸਬਜ਼ੀ ਥੋੜ੍ਹੀ ਜਿਹੀ ਰਹਿ ਗਈ ਤਾਂ ਨਮਕ ਤੇਜ਼ ਨਾ ਹੋ ਜੇ, ਵਾਧਾ ਘਾਟਾ ਤੇ ਬਾਅਦ 'ਚੋਂ ਵੀ ਠੀਕ ਹੋ ਜਾਏਗਾ। ਹੁਣ ਫੁੱਲ ਆਂਚ 'ਤੇ ਇਹਨੂੰ ਆਪਾਂ ਪਕਾ ਲਾਂਗੇ। ਦੇਖੋ, ਟਮਾਟਰ ਸਾਡਾ ਪੱਕ ਗਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ ਇੱਕ ਚਮਚ।
ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪੱਕਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ, ਇਸ ਗਰੇਵੀ ਨੂੰ ਚੰਗੀ ਤਰ੍ਹਾਂ ਸੰਘਣੀ ਹੋਣ ਤੱਕ ਪਕਾਉਂਦੇ ਰਵਾਂਗੇ। ਹੁਣ ਗੱਲ ਆਉਂਦੀ ਹੈ ਕਿ ਇਹਦੇ ਵਿੱਚ ਖਾਸ ਕੀ। ਇਹੋ ਜਿਹਾ ਤੜਕਾ ਤੇ ਆਪਾਂ ਆਲੂਆਂ ਦੀ ਸਬਜ਼ੀ, ਚਾਹੇ ਕਿਸ ਤਰੀਕੇ ਦੀ ਵੀ ਸਬਜ਼ੀ ਬਣਾਈਏ, ਵਿੱਚ ਲਾਉਂਦੇ ਹੀ ਲਾਉਂਦੇ ਹਾਂ। ਇਹਦੇ ਵਿੱਚ ਖਾਸ ਚੀਜ਼ ਹੈ ਸਾਡਾ ਦਹੀਂ। ਹੁਣ ਦੇਖੋ, ਜਦੋਂ ਇੰਨਾ ਕੁ ਪੱਕ ਗਿਆ ਨਾ, ਇਹਦੇ ਵਿੱਚ ਆਪਾਂ ਪਾ ਦੇਣਾ ਦਹੀਂ, ਪਰ ਇੱਥੋਂ ਘੱਟ ਕਰਕੇ ਗੈਸ ਨੂੰ। ਹੁਣ ਆਪਾਂ ਇੱਥੇ ਗੈਸ ਘੱਟ ਕਰ ਲੈਣਾ ਤੇ ਦਹੀਂ ਦੇ 2 ਕੁ ਚਮਚੇ ਪਾਵਾਂਗੇ। ਪਾਉਣ ਨੂੰ ਸਾਰਾ ਵੀ ਪਾ ਸਕਦੇ ਹਾਂ, ਪਰ ਵਿੱਚ ਦਹੀਂ ਦਾ ਜ਼ਿਆਦਾ ਸਵਾਦ ਕਈ ਵਾਰੀ ਆ ਜਾਂਦਾ ਹੁੰਦਾ। ਮੈਂ 2 ਦੇ 3 ਚਮਚੇ ਪਾ ਲਿਆ। ਹੁਣ ਇਹਨੂੰ ਫੁੱਲ ਕਰਕੇ ਤੇ ਕੜਛੀ ਨੂੰ ਹਿਲਾਈ ਜਾਣਾ ਤਾਂ ਕਿ ਦਹੀਂ ਫਟੇ। ਦੇਖੋ, ਉਬਾਲ ਆਉਣ ਲੱਗ ਪਿਆ ਜਦੋਂ ਇਸ ਮਸਾਲੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਪਿਆਜ਼ ਤੇ ਆਲੂ ਜਿਹੜੇ ਫਰਾਈ ਕਰਕੇ ਰੱਖੇ ਸੀ। ਆਂਚ ਘੱਟ ਕਰਕੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਕੋਟ ਕਰ ਲਾਂਗੇ। ਫੁੱਲ ਕਰ ਦਾਂਗੇ, ਥੋੜ੍ਹੀ ਦੇਰ ਮਸਾਲੇ ਨਾਲ ਪੱਕਣ ਦੇਵਾਂਗੇ।
ਟੇਸਟੀ ਤਾਂ ਦੇਖੋ ਹੁਣੇ ਬੜੇ ਲੱਗਦੇ ਪਏ ਨੇ। ਦਿਲ ਤਾਂ ਕਰਦਾ ਹੁਣੇ ਖਾ ਜਾਵਾਂ ਫੜ ਕੇ, ਭੁੱਖ ਵੀ ਬੜੀ ਲੱਗੀ ਹੈ। ਪਰ ਆਪਾਂ ਥੋੜ੍ਹੀ ਜਿਹੀ ਤਰੀ ਵੀ ਦੇਵਾਂਗੇ ਇਹਦੇ ਵਿੱਚ। ਤਰੀ ਵਾਸਤੇ ਮੈਂ ਪਾਣੀ ਪਾਉਣ ਲੱਗੀ ਹਾਂ ਵਿੱਚ। ਹੁਣ ਇੱਥੇ ਮਰਜ਼ੀ ਤੁਹਾਡੀ ਹੈ, ਤੁਸੀਂ ਤਰੀ ਚਾਹੇ ਜ਼ਿਆਦਾ ਬਣਾਓ ਚਾਹੇ ਥੋੜ੍ਹੀ ਬਣਾਓ, ਆਪਣੇ ਪਰਿਵਾਰ ਦੇ ਹਿਸਾਬ ਨਾਲ, ਜਿੰਨੇ ਕੁ ਮੈਂਬਰ ਖਾਣ ਵਾਲੇ। ਤਰੀ ਥੋੜ੍ਹੀ ਹੋਰ ਪਾ ਦੇਣੀ। ਹੁਣ ਇਹ ਸਬਜ਼ੀ ਨੂੰ, ਪਾਣੀ ਨੂੰ ਇੱਕ ਉਬਾਲ ਆਉਣ ਤੱਕ ਦੀ ਵੇਟ ਕਰਦੇ ਹਾਂ। ਇੱਕ ਉਬਾਲ ਆਉਣ ਤੋਂ ਬਾਅਦ ਤੁਸੀਂ ਦੇਖ ਲਓ, ਜੇ ਤੁਹਾਡੇ ਆਲੂ ਪੱਕ ਗਏ ਨੇ ਤਾਂ ਗੈਸ ਬੰਦ ਕਰ ਦਿਓ, ਜੇ ਕੱਚੇ ਨੇ ਤਾਂ ਘੱਟ ਆਂਚ 'ਤੇ ਢੱਕ ਕੇ ਥੋੜ੍ਹੀ ਦੇਰ ਹੋਰ ਪੱਕ ਲੈਣ ਦਿਓ। ਪਲੇਟ ਨਹੀਂ ਚੱਕੀ ਜਾਂਦੀ ਗਾਇਸ। ਸੋ ਗਾਇਸ, ਦੇਖੋ ਮੇਰੀ ਸਬਜ਼ੀ ਰਿੱਝ ਗਈ ਹੋਈ ਆ। ਹੁਣ ਜੇ ਤਾਂ ਤੁਸੀਂ ਪੱਕੇ ਮਕੈਨਿਕ ਕਹਿਣ ਲੱਗੀ, ਜੇ ਤਾਂ ਤੁਸੀਂ ਕਿਚਨ ਦੇ ਐਕਸਪਰਟ ਹੋ ਤਾਂ ਤੁਹਾਡਾ ਨੂਣ ਠੀਕ ਹੋਣਾ ਵਾ। ਜੇ ਤੁਸੀਂ ਮੇਰੇ ਵਰਗੇ ਹੋ ਤਾਂ ਦੇਖ ਲਓ, ਨੂਣ ਘੱਟ ਵੀ ਹੋ ਸਕਦਾ ਥੋੜ੍ਹਾ। ਨੂਣ ਮਸਾਲਾ ਚੈੱਕ ਕਰਕੇ ਪਾ ਲਓ ਤੇ ਸਬਜ਼ੀ ਦਾ ਟੇਸਟ ਦੇਖੋ ਕਿੱਦਾਂ ਦੀ ਬਣੀ। ਸੋ ਗਾਇਸ, ਤੁਹਾਨੂੰ ਮੇਰੀ ਰੈਸਿਪੀ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਐਂਡ ਮੈਂ ਜਾਂਦੇ ਜਾਂਦੇ ਤੁਹਾਨੂੰ ਦੱਸ ਕੇ ਜਾਵਾਂਗੀ ਇੱਕ ਰਾਜ਼ ਦੀ ਗੱਲ ਕਿ ਅੱਜ ਸਾਡੇ ਘਰ 'ਚ ਕੋਈ ਸਬਜ਼ੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਸ਼ੁਰੂਆਤ 'ਚ ਦੱਸਿਆ ਕਿ ਕੋਈ ਸਬਜ਼ੀ ਹੈ ਨਹੀਂ ਸੀ, ਬਸ ਇਹੀ ਸੀਗੀ ਆਲੂ, ਪਿਆਜ਼, ਮਿਰਚ, ਟਮਾਟਰ ਵਗੈਰਾ। ਤਾਂ ਮੈਂ YouTube 'ਤੇ ਸਰਚ ਕੀਤਾ ਕਿ ਆਲੂ ਪਿਆਜ਼ ਦੀ ਰੈਸਪੀ, ਤਾਂ ਸਾਹਮਣੇ ਜਿਹੜੀ ਫਸਟ ਵੀਡੀਓ ਆਈ ਉਹਦੇ ਵਿੱਚ ਬਹੁਤ ਹੀ ਟੇਸਟੀ ਸਬਜ਼ੀ ਜੋ ਕਿ ਆਲੂ ਦੋ ਪਿਆਜ਼ਾ ਸੀਗੀ। ਦੇਖ ਕੇ ਬਹੁਤ ਟੇਸਟੀ ਲੱਗੀ, ਇਸ ਕਰਕੇ ਮੈਂ ਸੋਚਿਆ ਕਿਉਂ ਨਾ ਮੈਂ ਅੱਜ ਇਹੀ ਸਬਜ਼ੀ ਬਣਾ ਕੇ ਦੇਖਦੀ ਹਾਂ ਅਤੇ ਨਾਲੇ ਰੈਸਿਪੀ ਬਣਾ ਕੇ ਆਪਣੇ YouTube 'ਤੇ ਵੀਡੀਓ ਬਣਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਸਿਖਾਉਂਦੀ ਹਾਂ, ਤਾਂ ਕਿ ਜੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਵਾਂ ਤਾਂ ਮੈਨੂੰ ਨੂਣ ਮਿਰਚ ਜਾਂ ਅਚਾਰ ਦੇ ਨਾਲ ਰੋਟੀ ਨਾ ਖਾਣੀ ਪਵੇ। ਜੇ ਉਹਨਾਂ ਕੋਲ ਕੋਈ ਸਬਜ਼ੀ ਨਹੀਂ ਹੈਗੀ ਤਾਂ ਕਮ ਸੇ ਕਮ ਆਲੂ ਦੋ ਪਿਆਜ਼ਾ ਤਾਂ ਬਣਾ ਕੇ ਮੈਨੂੰ ਖਵਾ ਹੀ ਸਕਦੇ ਹੋ ਤੁਸੀਂ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਵੇਖ ਕੇ ਚੰਗੀ ਤਰ੍ਹਾਂ ਇਸ ਰੈਸਿਪੀ ਨੂੰ ਸਿੱਖ ਲਿਓ ਸਾਰੇ ਜਾਣੇ। ਐਂਡ ਗਾਇਜ਼, ਸਬਜ਼ੀ ਵਾਕਈ ਖਾ ਕੇ ਦੇਖੀ ਮੈਂ, ਬਹੁਤ ਹੀ ਟੇਸਟੀ ਬਣੀ ਆ।
ਤੁਸੀਂ ਬਣਾ ਕੇ ਜ਼ਰੂਰ ਖਾ ਕੇ ਵੇਖਿਓ। ਮੈਂ ਤਾਂ ਚੱਲੀ ਰੋਟੀ ਖਾਣ, ਮੇਰੀ ਪਲੇਟ ਤਿਆਰ ਆ।